ਚੋਰਾਂ ਵੱਲੋਂ ਇੱਕ ਘਰ 'ਚ ਵੜ ਕੇ ਤਸੱਲੀ ਨਾਲ ਕੀਤੀ ਗਈ ਚੋਰੀ। ਮਾਮਲਾ ਦੀਨਾਨਗਰ ਦੇ ਪਿੰਡ ਸਿੰਗੋਵਾਲ ਦਾ, ਪੁਲਿਸ ਕਰ ਰਹੀ ਹੈ ਜਾਂਚ। ਦੀਨਾਨਗਰ ਪੁਲਿਸ ਸਟੇਸ਼ਨ ਅਧੀਨ ਆਉਂਦੇ ਪਿੰਡ ਸਿੰਗੋਵਾਲ ਵਿਖੇ ਚੋਰਾਂ ਵੱਲੋਂ ਇੱਕ ਘਰ 'ਚ ਦਾਖਲ ਹੋ ਕੇ ਤਸੱਲੀ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਦਰਸ਼ਨ ਸਿੰਘ ਨੇ ਦੱਸਿਆ ਕਿ ਉਹ ਬਟਾਲਾ ਵਿੱਚ ਰਾਤ ਨੂੰ ਕਿਸੇ ਫੈਕਟਰੀ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਹੈ ਅਤੇ ਸ਼ਾਮ ਨੂੰ ਉਹ ਘਰੋਂ ਚਲਾ ਜਾਂਦਾ ਹੈ ਤੇ ਸਵੇਰੇ ਕਰੀਬ 9:30 ਵਜੇ ਘਰ ਵਾਪਸ ਆਉਂਦਾ ਹੈ। ਉਸ ਤੋਂ ਇਲਾਵਾ ਉਸ ਦੇ ਘਰ ਵਿੱਚ ਹੋਰ ਕੋਈ ਵੀ ਨਹੀਂ ਰਹਿੰਦਾ। ਉਹਨੇ ਦੱਸਿਆ ਕਿ ਉਹ ਹਰ ਰੋਜ਼ ਦੀ ਤਰ੍ਹਾਂ ਰਾਤ ਦੀ ਡਿਊਟੀ ਕਰਕੇ ਜਦੋਂ ਉਹ ਸਵੇਰੇ ਘਰ ਪਹੁੰਚਿਆ ਤਾਂ ਉਸਨੇ ਆਪਣੇ ਘਰ ਦਾ ਗੇਟ ਖੋਲ੍ਹਿਆ ਤਾਂ ਵੇਖ ਕੇ ਹੈਰਾਨ ਰਹਿ ਗਿਆ ਕਿ ਉਸ ਦੇ ਘਰ ਦੇ ਦੋਵਾਂ ਦਰਵਾਜ਼ਿਆਂ ਦੇ ਤਾਲੇ ਟੁੱਟੇ ਸਨ ਅਤੇ ਸਾਰਾ ਸਮਾਨ ਘਰ ਦਾ ਇੱਧਰ ਉੱਧਰ ਖਿਲਰਿਆ ਹੋਇਆ ਸੀ। ਅਲਮਾਰੀ ਦੇ ਲੋਕਰ ਵੀ ਟੁੱਟੇ ਹੋਏ ਸਨ। ਉਸ ਨੇ ਦੱਸਿਆ ਕਿ ਮੇਰਾ ਕਰੀਬ 18,000 ਰੁਪਇਆ ਨਗਦ, ਤਿੰਨ ਘੜੀਆਂ, ਇੱਕ ਓਪੋ ਟੱਚ ਮੋਬਾਈਲ ਸਮੇਤ ਹੋਰ ਛੋਟਾ ਮੋਟਾ ਸਮਾਨ ਵੀ ਚੋਰ ਆਪਣੇ ਨਾਲ ਲੈ ਕੇ ਫਰਾਰ ਹੋ ਗਏ ਹਨ। ਉਧਰ ਇਸ ਸੰਬੰਧੀ ਦੀਨਾਨਗਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਪੁਲਿਸ ਵੱਲੋਂ ਚੋਰ ਆਪਣੇ ਨਾਲ ਲੈ ਕੇ ਫਰਾਰ ਹੋ ਗਏ ਹਨ। ਉਧਰ ਇਸ ਸੰਬੰਧੀ ਦੀਨਾਨਗਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਦਰਸ਼ਨ ਸਿੰਘ। ਵਾਰਦਾਤ ਇਹ ਵੀ ਘਰ ਮੇਰੇ ਚੋਰੀ ਹੋਈ ਹੈ। ਮੈਂ ਇਕੱਲਾ ਰਹਿਣਾ ਘਰ, ਦੂਜੇ ਜਾਣਾ ਤਾਲੇ ਮਾਰ ਕੇ। ਤੇ ਜਦੋਂ ਮੈਂ ਸਵੇਰੇ ਆ ਕੇ ਵੇਖਿਆ ਤੇ ਤਾਲੇ ਟੁੱਟੇ ਸੀ ਤੇ ਮੈਂ ਕੰਮ ਕਰ ਰਹਿ ਗਿਆ।
ਚੋਰ ਕੀ ਕੀ ਲੈ ਗਏ ਜੀ ਤੁਹਾਡਾ?
ਤਿੰਨ ਘੜੀਆਂ, ਤਿੰਨ ਜੋੜੇ ਬੂਟਾਂ ਦੇ, 18-20 ਹਜ਼ਾਰ ਰੁਪਏ ਨਗਦ, ਇੱਕ ਫੋਨ ਲੈ ਗਏ ਨਵਾਂ, ਜਿਹਦੇ ਵਿੱਚ ਸਿਮ ਵੀ ਨਹੀਂ ਹਾਲੀ ਪਾਈ।
ਦੋਨਾਂ ਕਮਰਿਆਂ 'ਚ ਇਹਨਾਂ ਨੇ?
ਦੋਵਾਂ 'ਚ।
ਦੋਵਾਂ ਕਮਰਿਆਂ 'ਚ ਇਹਨਾਂ ਨੇ ਚੋਰੀ ਕੀਤੀ ਹੈ ਜੀ?
ਦੋਵਾਂ ਕਮਰਿਆਂ 'ਚ।
ਠੀਕ ਹੈ। ਕੋਈ ਇਤਲਾਹ ਕੀਤੀ ਪੁਲਿਸ ਵਾਲਿਆਂ ਨੂੰ ਤੁਸੀਂ?
ਹਾਲੀ ਨਹੀਂ, ਹੁਣ ਸਰਪੰਚ ਸਾਹਿਬ ਆਏ ਨੇ ਤੇ ਉਹਨਾਂ ਫੋਨ ਕੀਤਾ ਹੈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ ਮੈਂ ਕਹਿੰਦਾ ਵੀ ਜਿਹੜੇ ਚੋਰ ਤੁਰੇ ਫਿਰਦੇ ਜਾਂ ਨਸ਼ੇਬਾਜ਼ ਨਸ਼ੇੜੀ ਤੁਰੇ ਫਿਰਦੇ ਨੇ, ਇਹਨਾਂ ਦੇ ਨਕੇਲ ਪਾਈ ਜਾਏ, ਲੋਕਾਂ ਦੇ ਘਰ ਚੋਰੀਆਂ ਨਾ ਹੋਣ।